ਦੇਖੋ, ਜਿਹੜੀ ਆਮ ਆਦਮੀ ਪਾਰਟੀ ਸੀ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਇਹਨਾਂ ਨੇ, ਇਮਾਨਦਾਰੀ ਦੀਆਂ ਗੱਲਾਂ ਕੀਤੀਆਂ, ਲੋਕਾਂ ਦੇ ਕੰਮ ਕਰਨ ਦੀਆਂ ਗੱਲਾਂ ਕੀਤੀਆਂ, ਲੋਕਾਂ ਨੂੰ ਨੌਕਰੀਆਂ ਦੇਣ ਦੀਆਂ ਗੱਲਾਂ ਕੀਤੀਆਂ, ਅਤੇ ਪਰ ਜਦੋਂ ਸਰਕਾਰ ਬਣ ਗਈ, ਬਿਲਕੁਲ ਹੀ ਉਹਦੇ ਉਲਟ ਕੰਮ ਚੱਲ ਪਿਆ। ਅਤੇ ਇਹ ਗੱਲ ਕੀਤੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਅਸੀਂ ਜਿਹੜੇ ਆਮ ਘਰਾਂ ਦੇ ਮੁੰਡੇ ਉਹਨਾਂ ਨੂੰ ਉੱਪਰ ਚੱਕਾਂਗੇ, ਅਤੇ ਉਹਦੀ ਬਜਾਏ ਤੇ ਜਿਹੜੇ ਇਹਨਾਂ ਦੇ ਵਰਕਰ ਸੀ, ਜਿਨ੍ਹਾਂ ਨੂੰ ਚੌਦਾਂ ਚੌਦਾਂ ਸਾਲ ਹੋ ਗਏ ਸੀ ਕੰਮ ਕਰਦਿਆਂ ਨੂੰ, ਉਹ ਉਹਨਾਂ ਨੇ ਉਹਨਾਂ ਦਾ ਬਹੁਤ ਬੜਾ ਨੁਕਸਾਨ ਕੀਤਾ ਅਤੇ ਨਵੀਆਂ ਪਾਰਟੀਆਂ 'ਚੋਂ ਨਵੇਂ ਬੰਦੇ ਲਿਆ ਕੇ, ਪੈਸੇ ਲੈ ਕੇ ਟਿਕਟਾਂ ਦੇਣੀਆਂ ਸ਼ੁਰੂ ਕਰਤੀਆਂ। ਸੋ ਉਹਦੇ ਉਹਦੇ ਨਾਲ ਇਹ ਨੁਕਸਾਨ ਹੋਇਆ ਇਹਨਾਂ ਦਾ। ਆਪਣੀ ਗੱਲ ਦੇ ਉੱਤੇ ਪੂਰੇ ਉਤਰੇ ਨਹੀਂ ਹਨ, ਇਹ ਉਤਰੇ ਨਹੀਂ, ਉਲਟ ਚੱਲ ਪਏ। ਇਹ ਤਾਂ ਕਹਿੰਦੇ ਸਾਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ। ਹੁਣ ਮਾਨ ਸਾਹਿਬ ਜਿੱਥੇ ਜਾਂਦੇ ਨੇ, ਉੱਥੇ ਰਸਤੇ ਬੰਦ ਹੋ ਜਾਂਦੇ ਨੇ ਅਤੇ ਹਰ ਬੰਦਾ, ਜਿਹੜੇ ਜਿਹੜੇ ਮੰਤਰੀ ਵੀ ਨੇ, ਉਹ ਵੀ ਚਾਰ ਚਾਰ ਗੱਡੀਆਂ ਲੈ ਕੇ ਚੱਲਦੇ ਨੇ। ਅਸੀਂ ਮੰਤਰੀ ਰਹੇ ਹਾਂ, ਅਸੀਂ ਕਦੇ ਇੱਕ ਗੱਡੀ ਤੋਂ ਵੱਧ ਨਹੀਂ ਲਈ ਹੈ, ਪਰ ਇਹਨਾਂ ਦੇ ਚਾਰ ਚਾਰ ਗੱਡੀਆਂ, ਅੱਗੇ ਹੀ ਪੁਲਿਸ, ਪਿੱਛੇ ਹੀ ਪੁਲਿਸ। ਸੋ ਹੁਣ ਇਹਨਾਂ ਦੇ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਆ ਗਿਆ। ਸੋ ਇਹ ਇਹੋ ਜਿਹੇ ਸਿਸਟਮ ਠੀਕ ਹੈ, ਲੋਕਾਂ ਨੇ ਉਦੋਂ ਦੇਖਿਆ ਕਿ ਬਹੁਤ ਬੜੀਆਂ ਗੱਲਾਂ ਕਰਦੇ ਨੇ, ਵੋਟਾਂ ਪਾਤੀਆਂ, ਬਣ ਗਈਆਂ। ਹੁਣ ਗਾਹਾਂ ਵਾਸਤੇ ਇਹਨਾਂ ਦੇ ਜਿਹੜੇ ਮੇਨ ਅਹੁਦੇਦਾਰ ਨੇ, ਜਿਹੜੇ ਸਹੀ ਕੰਮ ਕਰਨ ਵਾਲੇ ਸੀਗੇ, ਉਹ ਤੁਸੀਂ ਹਰ ਕੰਸਟੀਚੁਐਂਸੀ ਦੇ ਵਿੱਚ ਹੀ ਦੇਖ ਲਓ, ਅਤੇ ਉਹ ਸਾਰੇ ਛੱਡ ਛੱਡ ਕੇ ਇਹਨਾਂ ਨੂੰ ਆ ਰਹੇ ਨੇ।
ਬਿਲਕੁਲ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮਾਣਾ ਹਲਕੇ 'ਚ, ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਲੜੀਆਂ ਜਾ ਰਹੀਆਂ ਨੇ।
ਨਹੀਂ, ਸਾਰੇ ਥਾਂ ਤੇ ਨਹੀਂ ਲੜ ਰਹੇ ਅਸੀਂ, ਕਾਫੀ ਉਹ ਹੈ। ਇਹ ਦੇਖੋ, ਸਾਡੇ ਕੋਲ ਹਾਲੇ ਚੋਣ ਨਿਸ਼ਾਨ ਨਹੀਂ ਸੀ। ਚੋਣ ਨਿਸ਼ਾਨ ਸਾਡਾ ਜਦੋਂ ਮਿਲ ਗਿਆ, ਹੁਣ ਤਾਂ ਅਸੀਂ ਚੋਣ ਨਿਸ਼ਾਨ ਦੱਸ ਰਹੇ ਹਾਂ ਲੋਕਾਂ ਨੂੰ। ਅਤੇ ਇਹ ਦੇਖਿਆ ਵੀ ਇੱਕ ਲੱਖ ਚੜ੍ਹਾਈ ਕਰਨੀ ਹੈ। ਪੁਨਰ ਸੁਰਜੀਤ ਅਕਾਲੀ ਦਲ ਨੇ ਇੱਕ ਲੱਖ, ਲੋਕ ਚਾਹੁੰਦੇ ਨੇ, ਲੋਕ ਗੱਲਾਂ ਕਰਦੇ ਨੇ ਕਿ ਜੀ ਤੁਸੀਂ ਅੱਗੇ ਆਓ, ਅੱਗੇ ਆਓ, ਅੱਗੇ ਆਓ। ਅਤੇ ਇਹ ਤੁਸੀਂ ਦੇਖਿਓ ਦਿਨਾਂ ਦੇ ਵਿੱਚ ਹੀ, ਕਿਉਂਕਿ ਇਹ ਜਿਹੜਾ ਅਕਾਲੀ ਦਲ ਸੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ। ਅਸੀਂ ਵੀ ਉਹ ਸੇਧ ਲੈ ਕੇ ਚੱਲ ਰਹੇ ਹਾਂ। ਅਸੀਂ ਪਹਿਲਾਂ ਵੀ ਕੰਮ ਕੀਤੇ ਨੇ, ਗਾਹਾਂ ਵੀ ਕੰਮ ਕਰਨੇ ਨੇ, ਅਤੇ ਉਹ ਕ- ਕਹਿਣਾ ਜੋ ਕਰ ਸਕਦੇ ਹਾਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੀ ਪ- ਗੁਰਬਚਨ ਸਿੰਘ ਤੇ ਵਲਟੋਹਾ ਸਿੰਘ ਨੂੰ ਮਾਫੀ ਦਿੱਤੀ ਗਈ ਹੈ, ਉਸ ਨੂੰ ਪੁਨਰ ਸੁਰਜੀਤ ਅਕਾਲੀ ਦਲ ਕਿਸ ਤਰ੍ਹਾਂ ਦੇਖ ਰਿਹਾ, ਲੋਕਾਂ ਦੀਆਂ ਭਾਵਨਾਵਾਂ?
ਦੇਖੋ, ਇਹ ਤਾਂ ਹਾਲੇ ਗੱਲਾਂ ਨੇ। ਜਿੱਦੇ ਉਹਨੂੰ ਕੱਢਿਆ, ਉਹਦੇ ਵੀ ਵੀ ਕਹਿੰਦੇ ਕਿ ਆਰ ਐਸ ਐਸ ਨਾਲ ਗੱਲ ਹੈ ਇਹਦੀ। ਇਹ ਤਾਂ ਉੱਥੇ ਗੱਲ ਸੀ। ਜਿੰਨੇ ਵੀ ਤਖਤਾਂ ਦੇ ਜਥੇਦਾਰ ਸਾਹਿਬ ਲਾਏ ਨੇ, ਸਾਰੇ ਕਿਹਨੇ ਲਾਏ ਨੇ? ਉਹ ਇੱਕੋ ਬੰਦੇ ਨੇ ਲਾਏ ਨੇ, ਇੱਕੋ ਪਾਰਟੀ ਨੇ ਲਾਏ ਨੇ, ਇੱਕੋ ਕੀਤਾ ਹੈ। ਤੁਸੀਂ ਗਾਹਾਂ ਦੇਖ ਲਓ, ਜਿਹੜੇ ਬੰਦੇ ਨੇ ਵੀ ਕੋਈ ਜਾਇਜ਼ ਗੱਲ ਕਰਤੀ ਹੈ, ਭਾਈ ਰਣਜੀਤ ਸਿੰਘ ਨੇ ਕਿਹਾ ਕਿ ਤੁਸੀਂ ਸਾਢੇ ਤਿੰਨ ਸੌ ਸਾਲਾ ਮਨਾਉਣਾ, ਉਹ ਦੋ ਤਿੰਨ ਮਹੀਨੇ ਇਕੱਠੇ ਹੋ ਕੇ ਮਨਾ ਲਓ, ਉਹ ਤੋਂ ਬਾਅਦ ਦੇ ਵਿੱਚ ਤੁਸੀਂ ਜੋ ਮਰਜ਼ੀ ਕਰਿਓ, ਲ- ਲੜ ਲਿਓ, ਝਗੜ ਲਿਓ, ਜੋ ਮਰਜ਼ੀ ਕਰ ਲਿਓ।
ਉਹਨੂੰ ਹਾਂ ਕਹਿਤੀ ਤੇ ਦੂਜੇ ਦਿਨ ਆ ਕੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਜਥੇਦਾਰ ਜੀ ਹਟਾਤਾ। ਇੱਥੇ ਤੁਸੀਂ ਇੱਕ ਦੀ ਗੱਲ ਹੀ ਲੈ ਲਓ, ਸਾਰੇ ਜਿੰਨੇ ਵੀ ਜਥੇਦਾਰ ਹਟਾਏ ਨੇ ਬਹੁਤ ਜ਼ਿਆਦਾ ਉਹ ਕਰਕੇ ਆਏ ਆ। ਹੁਣ ਭਾਈ ਰਘਵੀਰ ਸਿੰਘ ਨੂੰ ਉਹ ਫੋਰਸਲੀ ਕਹਤਾ ਵੀ ਛੁੱਟੀ ਲੈ ਕੇ ਵਗ ਜਾ, ਨਹੀਂ ਤੈਨੂੰ ਕੱਢ ਦਾਂਗੇ।
ਹੂੰ ਹੂੰ
ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ।
ਇਹ ਮੰਨਦੇ ਹੋ ਵੀ ਇਹ ਜਿਹੜੀ ਵਿਰਸਾ ਸਿੰਘ ਵਲਟੋਹਾ ਤੇ ਗੁਰਬਚਨ ਸਿੰਘ ਨੂੰ ਮਾਫੀ ਦਿੱਤੀ ਗਈ ਇਹਨੂੰ ਸਜ਼ਾ ਲਾ ਕੇ?
ਇਹ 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 ਤਾਂ ਦੇਖੋ, ਮੈਂ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ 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 ਤਾਂ ਇਹਨਾਂ ਤੋਂ ਜੋ ਮਰਜ਼ੀ ਕਰਾ ਲਓ ਜੀ, ਉਹ ਤਾਂ ਜੋ ਉਹ ਇਹਨਾਂ ਨੇ ਲਿਖ ਕੇ ਦੇਣਾ ਉਹੀ ਉਹਨਾਂ ਨੇ ਬੋਲਣਾ।
ਹੂੰ ਕੌਣ ਲਿਖ ਕੇ ਦਿੰਦਾ ਇਹ ਚੀਜ਼ਾਂ?
ਇਹ ਦੇਖੋ, ਇਹ ਤਾਂ ਪਾਰਟੀ ਲਿਖ ਕੇ ਦਿੰਦੀ ਹੈ, ਜਿਨ੍ਹਾਂ ਨੇ ਲਾਏ ਨੇ ਉਹੀ ਲਿਖ ਕੇ ਦਿੰਦੇ ਨੇ।
ਹੂੰ ਹੂੰ ਫਿਰ ਕਿਸ ਤਰ੍ਹਾਂ ਲੋਕ ਜੱਜ ਕਿਸ ਤਰ੍ਹਾਂ ਕਰ ਰਹੇ ਨੇ ਇਹਨਾਂ ਨੂੰ ਕਿਉਂ?
ਨਹੀਂ, ਲੋਕ ਤਾਂ ਤੁਸੀਂ ਦੇਖ ਹੀ ਰਹੇ ਹੋ ਲੋਕਾਂ ਦਾ ਕਿੰਨਾ ਰਿਸਪੌਂਸ ਹੈ, ਕਿੰਨਾ ਕੁ ਉਹ ਹੈ। ਤੇ ਰਾਤ ਨੂੰ ਉਹਦੀ ਤਾਜਪੋਸ਼ੀ ਕੀਤੀ ਗਈ, ਫਿਰ ਜਥੇਬੰਦੀਆਂ ਨੂੰ ਕਿਹਾ ਗਿਆ, ਪਰਸਨਲੀ ਕਿਹਾ ਗਿਆ ਕਿ ਤੁਸੀਂ ਇਹਦੀ ਤਾਜਪੋਸ਼ੀ ਕਰੋ।
ਹੂੰ ਹੂੰ
ਇਹ ਗੱਲਾਂ ਕੋਈ ਲੁਕੀਆਂ ਛਿਪੀਆਂ ਨਹੀਂ ਹਨ, ਇਹ ਗੱਲਾਂ ਤਾਂ ਸਾਰੀਆਂ ਉਹ ਨੇ।
ਹੂੰ ਸੁਖਬੀਰ ਸਿੰਘ ਬਾਦਲ ਨੂੰ ਕਹੀ ਜਾਂਦੇ ਨੇ ਬਹੁਤ ਅਪ ਹੋ ਰਿਹਾ, ਬਹੁਤ ਅਪ ਹੋ ਰਿਹਾ, ਕਿ ਸੋਸ਼ਲ ਮੀਡੀਆ ਤੇ ਅਪ ਹੈ?
ਇਹ ਤਾਂ ਦੇਖੋ ਸੋਸ਼ਲ ਮੀਡੀਆ ਉਹ ਪੂਰਾ ਜ਼ੋਰ ਲਾ ਰਿਹਾ ਹੁਣ ਸੋਸ਼ਲ ਮੀਡੀਆ ਤੇ, ਸੋਸ਼ਲ ਮੀਡੀਆ ਉੱਤੇ ਦਾ ਪੂਰਾ ਜ਼ੋਰ ਲੱਗਿਆ ਹੋਇਆ।
ਹੂੰ
ਤੇ ਆਮ ਤੁਸੀਂ ਦੱਸੋ ਵੀ ਕਿ ਕਿਹੜੇ ਬੰਦੇ ਨੇ, ਕਿੰਨੇ ਕੁ ਬੰਦੇ ਨੇ ਉਹਨਾਂ ਨਾਲ ਲੱਗ ਰਹੇ ਨੇ।
ਹੂੰ
ਪਹਿਲਾਂ ਦੇਖਿਆ ਇਲੈਕਸ਼ਨ, ਤੁਸੀਂ ਸਤਾਰਾਂ ਦੀਆਂ ਇਲੈਕਸ਼ਨਾਂ ਦੇਖੀਆਂ ਤੇ ਉੱਨੀ ਦੀਆਂ ਇਲੈਕਸ਼ਨਾਂ ਦੇਖੀਆਂ, ਬਾਈ ਦੀਆਂ ਦੇਖੀਆਂ, ਚੌਵੀ ਦੀਆਂ ਦੇਖੀਆਂ, ਹਰ ਜਗ੍ਹਾ ਤੇ ਘਟਦਾ ਰਿਹਾ ਗੱਲ। ਤੇ ਹੁਣ ਕੋਈ ਵੱਖਰੀ ਗੱਲ ਤਾਂ ਨਹੀਂ ਹੋ ਗਈ।
ਠੀਕ।
ਧੰਨਵਾਦ, thank you.
ਸਹੀ ਨਹੀਂ, ਇੱਧਰ ਜਾਣਾ ਪਏਗਾ ਪਾਰਟੀ, ਇਹ ਆਮ ਪਾਰਟੀ ਵਾਲੇ ਜੀ।
ਕੌਣ ਸਹੀ ਨਹੀਂ ਗਏ? ਹੂੰ ਹੂੰ।
ਫਿਰ ਮੈਂ ਤਾਂ ਛੱਡੀ ਪਾਰਟੀ।
ਕਿੰਨੇ ਸਾਲ ਤੁਸੀਂ ਆਮ ਆਦਮੀ ਪਾਰਟੀ ਦੀ ਸੇਵਾ ਕੀਤੀ ਹੈ?
ਮੈਂ ਜੀ ਬਾਰਾਂ ਤੇਰਾਂ ਸਾਲ ਕੀਤੀ ਹੈ ਜੀ, ਚੌਦਾਂ ਤੋਂ ਲੱਗੇ ਜੀ, ਨਾ ਮੁੱਲ ਨਹੀਂ ਪਾਇਆ ਉਹਨਾਂ ਨੇ ਜੀ।
ਕੀਤੀ ਹੈ, ਮੁੱਲ ਨਹੀਂ ਪਾਇਆ। ਹੁਣ ਫਿਰ ਰੱਖੜਾ ਸਾਹਿਬ ਨਾਲ ਜੁੜੇ ਹੋ।
ਹਾਂਜੀ, ਰੱਖੜਾ ਸਾਹਿਬ ਨਾਲ ਜੁੜਿਆ ਜੀ।
ਕੀ ਨੀਤੀਆਂ ਕੀ ਸੀ ਚੇਤਨ ਸਿੰਘ ਜੋੜੇ ਮਾਜਰੇ ਦੇ ਸਮਾਣੇ ਦੇ ਵਿੱਚ?
ਨੀਤੀਆਂ ਤੇ ਇਹੀ, ਪਹਿਲਾਂ ਤਾਂ ਕਹਿੰਦਾ ਸੀ ਵੀ ਆਪਾਂ ਸਾਰੇ ਰਲ ਕੇ ਕੰਮ ਕਰਾਂਗੇ, ਚੰਗਾ ਕੰਮ ਕਰਾਂਗੇ, ਮਾੜਾ ਨਹੀਂ ਕਰਾਂਗੇ ਕੋਈ ਕਰਾਂਗੇ।
ਹੂੰ
ਫਿਰ ਬਾਅਦ ਚ ਮ- ਬਲਕਾਰ ਸਿੰਘ ਗੱਜੂ ਮਾਜਰਾ ਵਾਲਾ ਸੀ, ਉਹ ਸ਼ਰਾਰਤ ਲਾ ਕੇ ਕਰਨ ਵਿੱਚ ਜੀ, ਫਿਰ ਉਹਦੇ ਛੱਡਣੀ ਪਈ ਪਾਰਟੀ ਮੈਨੂੰ ਜੀ।
ਹੂੰ ਹੂੰ ਇਸ ਕਰਕੇ ਛੱਡੀ ਆ।
ਹਾਂ, ਬਲਕਾਰ ਕਰਕੇ ਛੱਡੀ ਮੈਂ ਤੇ।